man ਜਦੋਂ ਡੇਰੇ ਇਲੈਕਸ਼ਨ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ ਤੇ ਅਸੀਂ ਮੈਂ ਸੜਕ ਦੇ ਸਾਹਮਣੇ ਲੰਘਦਾ ਹੁੰਦਾ ਸੀ ਨਾ ਜਦੋਂ ਤੇ ਉਦੋਂ ਮੇਰੇ ਮਨ ਦੇ ਵਿੱਚ ਬੜੀ ਇੱਛਾ ਸੀਗੀ ਕਿ ਪਾਰਟੀ ਜਦੋਂ ਵੀ ਕੋਈ ਜ਼ਿੰਮੇਵਾਰੀ ਦਊਗੀ ਤਾਂ ਉਦੋਂ ਇੱਥੇ ਨਾਨਕ ਸਤਿ ਮਹਾਰਾਜ ਸ਼੍ਰੀ ਚੰਦ ਜੀ ਦੇ ਆਪਾਂ ਮੈਂ ਮੱਥਾ ਟੇਕਨਵਾਣਾ ਸ਼ੁਕਰਾਨਾ ਕਰਨਾ ਬਹੁਤ ਵਾਰੀ ਮੇਰੇ ਦਿਲ ਦੇ ਵਿੱਚ ਇੱਛਾ ਹੁੰਦੀ ਸੀ ਕਿ ਜਦੋਂ ਮੈਂ ਅੱਗੇ ਲੰਘਦਾ ਸੀਗਾ ਸੋ ਤਕਰੀਬਨ ਮਹੀਨਾ ਪਹਿਲੋਂ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਨਾ ਉਸ ਕੀਤਾ ਪਰ ਮੈਂ ਕਿਉਂਕਿ ਲੁਧਿਆਣੇ ਦਾ ਕੋਆਰਡੀਨੇਸ਼ਨ ਇਲੈਕਸ਼ਨ ਇਨਚਾਰਜ ਸੀਗਾ ਸੋ ਉੱਥੇ ਡਿਊਟੀ ਹੋਣ ਕਰਕੇ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਹੋਰ ਸਾਨੂੰ ਜਿਹੜਾ ਆਸ਼ੀਰਵਾਦ ਦਿੱਤਾ ਕੱਲ 11000 ਵੋਟਰਾਂ ਜਿੱਤੇ ਸੋ ਇਹ ਦੋਨਾਂ ਗੱਲਾਂ ਦਾ ਸ਼ੁਕਰਾਨਾ ਕਰਨ ਅੱਜ ਅਸੀਂ ਸਮੁੱਚੀ ਜ਼ਿਲ੍ਹਾ ਦੀ ਲੀਡਰਸ਼ਿਪ ਦੇ ਨਾਲ ਆਪਾਂ ਇੱਥੇ ਪਹੁੰਚੇ ਮਹਾਰਾਜ ਦਾ ਸ਼ੁਕਰਾਨਾ ਕਰਨ ਸੋ ਇੱਥੇ ਮਹਾਰਾਜ ਦਾ ਦਰਸ਼ਨ ਵੀ ਹੋਇਆ ਉਹਨਾਂ ਨਾਲ ਵੀ ਗੱਲਬਾਤਾਂ ਹੋਈਆਂ ਸੋ ਬਾਬਾ ਸ਼੍ਰੀ ਚੰਦ ਜੀ ਦਾ ਅਸੀਂ ਅੱਥਾ ਠਾ ਟੇ ਕੇ ਆਸ਼ੀਰਵਾਦ ਵੀ ਲਿਆ ਸੋ ਬਹੁਤ ਇੱਕ ਸ਼ੁਕਰਾਨੇ ਦਾ ਵਜੂ ਅਸੀਂ ਇੱਥੇ ਪਹੁੰਚੇ ਹਾਂ ਸੋ ਬੜੇ ਨਿਹਾਲ ਹੋਏ ਜੀ ਮਹਾਰਾਜ ਦੇ ਦਰਸ਼ਨ ਕਰ ਪਹਿਲਾਂ ਨੇ ਕਿਹਾ ਤੇ 1 ਵਜੇ ਪਹੁੰਚਿਆ ਵਾ ਜੀ ਤੇ ਤੇ ਪਹੁੰਚਣਾ ਜੀ ਤੋਂ ਤਿੰਨ ਘੰਟੇ ਦੋ ਸਭ ਤੋਂ ਪਹਿਲਾ ਜਿਹੜਾ ਕੰਮ ਹੈ ਇਸ ਜ਼ਿਲ੍ਹੇ ਦੇ ਵਿੱਚ ਆਪਾਂ ਕੀਤਾ ਕੋਈ ਸੀਗਾ ਕਿ ਆਪਾਂ ਮੱਥਾ ਟੇਕਣ ਆਏ ਮਹਾਰਾਜ ਦਾ ਸ਼ੁਕਰ ਕਰਨਾ ਹੈ ਬਾਬਾ ਸ਼੍ਰੀ ਚੰਦ ਜੀ ਦਾ ਸ਼ੁਕਰ ਕਰਨਾ ਹੈ ਸ਼ੁਕਰ ਕਰਨਾ ਹੈ ਸ਼ੁਕਰਾਨਾ ਕਰਨਾ ਹੈ ਸਮੁੱਚੀ ਟੀਮ ਦੇ ਨਾਲ ਆਏ ਲੁਧਿਆਣਾ ਤੁਸੀਂ ਕਿੰਨੇ ਚੱਤੂ ਪਰਸਪ ਦੇਖੋ ਜੀ ਪਾਰਟੀ ਨੇ ਜਦੋਂ ਜ਼ਿੰਮੇਵਾਰੀ ਲਈ ਹਾਈ ਕਮਾਂਡ ਨੇ ਜ਼ਿੰਮੇਵਾਰੀ ਲਈ ਸੀਐਮ ਸਾਹਮਣੇ ਜ਼ਿੰਮੇਵਾਰੀ ਲਈ ਉਹਨਾਂ ਨੇ ਇਹ ਸੋਚ ਕੇ ਲਈ ਕਿ ਜੋ ਬੰਤੂ ਇੱਕ ਨੌਜਵਾਨ ਜੇਰਾ ਮੇਰੇ ਲਈ ਬੜੀ ਵੱਡੀ ਗੱਲ ਆ ਜੀ ਕਿ 33 ਸਾਲ ਦੀ ਉਮਰ ਦੇ ਵਿੱਚ ਇੱਕ ਮੌਜੂਦਾ ਸਰਕਾਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਨਾ ਤੁਸੀਂ ਸਾਰੇ ਬੜੇ ਤਜਰਬੇਕਾਰ ਪੱਤਰਕਾਰੋਂ ਇਹਦਾ ਬਹੁਤ ਔਖਾ ਹੁੰਦਾ ਹੈ ਜਬ ਬੜਾ ਰੇਅਰ ਇੱਕ ਇਨਸੀਡੈਂਟ ਆ ਹਨਾ ਜੀ ਸੋ ਪਾਰਟੀ ਨੇ ਜ਼ਿੰਮੇਵਾਰੀ ਲਈ ਹੈ ਕਿ ਸੱਤਾ ਦੇ ਸੱਤਾ ਹਲਕੇਾਂ ਦੇ ਵਿੱਚ ਜਿਹੜੇ ਵਰਕਰਾਂ ਦੇ ਵਿੱਚ ਜਾਨ ਫੂਕ ਕੇ ਸੱਤੇ ਦੇ ਸੱਤੇ ਹਲਕੇ ਜਿਹੜੇ ਆ ਉਹ ਜਿਤਾ ਕੇ ਪਾਰਟੀ ਦੀ ਝੋਲੀ ਪੋਦੇਲੇ ਫਤਿਹਗੜ ਚੂੜੀਆਂ ਵੀ ਬਟਾਲਾ ਵੀ ਡੇਰਾ ਬਾਬਾ ਨਾਨਕ ਦੀਆਂ ਵੀ ਦਿਨਾਨਗਰ ਵੀ ਸ਼੍ਰੀ ਹਰਗੋਬਿੰਦਪੁਰ ਵੀ ਤੇ ਗੁਰਦਾਸਪੁਰ ਦੇ ਦੇਖੋ ਇਹ ਤਾਂ ਸਾਡੀ ਇਹੋ ਤਾਂ ਖਾਸੀਅਤ ਆ ਜੀ ਆਮ ਆਦੀ ਪਾਰਟੀ ਚ ਕਿ ਇੱਕ ਆਮ ਘਰ ਦਾ ਨੌਜਵਾਨ ਜਿਹਦਾ ਕਿ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ ਮੇਰੇ ਮਾਤਾ ਪਿਤਾ ਨੇ ਕਦੀ ਸੁਪਨਾ ਵੀ ਨਹੀਂ ਲਿਆ ਕਿ ਸਾਡਾ ਪੁੱਤਰ ਕਦੀ ਸਿਆਸੀ ਕੋਈ ਜੀਵਨ ਦੇ ਵਿੱਚ ਦਾਖਲ ਹੋਗਾ ਤੇ ਉਹਦੇ ਚੋਂ ਉਹ ਅਹੁਦਾ ਵੀ ਮਿਲੂਗਾ ਤੇ ਇਹ ਸਿਰਫ ਆਮ ਆਦੀ ਪਾਰਟੀ ਦੀ ਹੋ ਸਕਦਾ ਕਿ ਤੁਸੀਂ ਮਿਹਨਤ ਕਰੋ ਮੈਂ ਦਰਿਆ ਵਿਸ਼ੋਣ ਵਾਲਾ ਵਰਕਰ ਹਾਂ ਜੀ ਤੁਸੀਂ ਆਪਾਂ ਲੋਕੀ ਕਹਿੰਦੇ ਹੁੰਦੇ ਹੁੰਦੇ ਇੱਥੇ ਦਰਿਆ ਮਿਛਾਉਣ ਵਾਲੇ ਵਰਕਰਾਂ ਦਾ ਕੀ ਬਣਦਾ ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਅਸੀਂ ਇੰਨੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਬੈਠੇ ਹਾਂ ਸਾਰੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਆ ਮੈਂ ਦਰਿਆ ਮਿਛਾਉਣ ਵਾਲਾ ਵਰਕਰ ਆ ਤੇ ਮੈਨੂੰ ਪਾਰਟੀ ਨੇ ਜੇ ਸਨਮਾਨ ਦਿੱਤਾ ਤੇ ਇਹ ਸਿਰਫ ਆਮਾਦੀ ਪਾਰਟੀ ਦੇ ਹੋ ਸਕਦਾ ਕਿ ਜਿਹੜਾ ਆਖਰੀ ਕਤਾਰ ਦੇ ਵਿੱਚ ਵੀ ਵਰਕਰ ਆ ਉਹਨੂੰ ਵੀ ਪਾਰਟੀ ਚੁੱਕ ਕੇ ਪ੍ਰਧਾਨ ਬਣਾ ਸਕਦੀ ਐ ਸੋ ਇਹਦੇ ਲਈ ਮੈਂ ਉੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਜ਼ਿਲ੍ਹਾ ਲੈਵਲ ਤੇ ਅਸੀਂ ਮੀਟਿੰਗਾਂ ਸ਼ੁਰੂ ਕਰ ਦਾਂਗੇ 29 ਤਰੀਕ ਨੂੰ ਇੱਕ ਵੱਡਾ ਜਲਾਸ ਕਰਕੇ ਉਸ ਤੋਂ ਬਾਅਦ ਅਸੀਂ ਹਰ ਪਿੰਡ ਦੇ ਵਿੱਚ ਜਾਵਾਂਗੇ ਹਰ ਵਰਕਰ ਦਰਬਾਰੇ ਰابطਾ ਕਾਇਮ ਕਰਾਵਾਂਗੇ ਉਹਨਾਂ ਦੇ ਕੰਮ ਕਰਾਵਾਂਗੇ ਉਹਨਾਂ ਨੂੰ ਤਕੜਾ ਕਰਾਂਗੇ ਤਾਂ ਕਿ ਜਿਹੜੇ ਸਾਡੇ ਸੱਤੇ ਦੇ ਸੱਤੇ ਹਲਕੇ ਆ ਅਸੀਂ ਜਿੱਤ ਗਏ ਕਿਉਂਕਿ ਵਰਕਰ ਜਿਹੜੇ ਆ ਉਹ ਪਾਰਟੀ ਦੀ ਰੀਡ ਦੀ ਹੱਟੀ ਆ ਤੇ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਰੱਬ ਹੁੰਦੇ ਨੇ ਤੇ ਪਾਰਟੀ ਦੇ ਵਿੱਚ ਵਰਕਰ ਰੱਬ ਹੁੰਦੇ ਨੇ ਅਸੀਂ ਇਹ ਸੋਚ ਨਾਲ ਬਹੁਤ ਜਿਹੜਾ ਵਾ ਉਹ ਅਸੀਂ ਐਗਰੀ ਕਰਦੇ ਆ ਸੋ ਅਸੀਂ ਇਹੋ ਸੋਚ ਨੂੰ ਤਕੜਾ ਕਰਨਾ ਇਹੋ ਆਪਣੇ ਵਰਕਰ ਤਕੜੇ ਕਰਨੇ ਆ ਉਹ ਲੋਕਾਂ ਦੇ ਵਿੱਚ ਜਾਣਗੇ ਲੋਕਾਂ ਦੇ ਕੰਮ ਕਰਾਉਣਗੇ ਤੇ ਲੋਕਾਂ ਨੂੰ ਸੱਚੀ ਲੱਗੂਗਾ ਕਿ ਇੱਕ ਬਹੁਤ ਹੀ ਵਧੀਆ ਸਰਕਾਰ ਚੱਲ ਰਹੀ ਆ ਤਾਂ ਜੋ 2027 ਦੇ ਵਿੱਚ ਸੱਤੇ ਦੇ ਤੇ ਹਲਕੇ ਜਿਹੜੇ ਆ ਉਹ ਜਿੱਤ ਕੇ ਤੁਸੀਂ ਤੁਸੀਂ ਕਿਹਾ ਕਿ ਬੜੇ ਇੱਕ ਆਮ ਘਰ ਦਾ ਹੁਣਾ ਮਤਲਬ ਵੀ ਮੇਰੇ ਫਾਦਰ ਸਾਹਿਬ ਐਸਡੀਓ ਰਿਟਾਇਰ ਨੇ ਮਦਰ ਮੇਰੇ ਗਵਰਨਮੈਂਟ ਲੈਕਚਰ ਰਿਟਾਇਰ ਨੇ ਬਟ ਇਹ ਆ ਕਿ ਇੱਕ ਆਮ ਘਰ ਦੇ ਵਿੱਚ ਸਾਡਾ ਕੋਈ ਸਿਆਸੀ ਜੀਵਨ ਦੇ ਨਾਲ ਕੋਈ ਲੈਣ ਦੇਣੀ ਸੀਗਾ ਬਟ ਉਹਨਾਂ ਦੇ ਬਹੁਤ ਖੁਸ਼ੀ ਆ ਉਹਨਾਂ ਨੂੰ ਵਧੀਆ ਲੱਗਦਾ ਕਿ ਦੇਦੋ ਹੁਣ ਉਹਨਾਂ ਦੇ ਪੁੱਤ ਦਾ ਨਾਮ ਉਹਨਾਂ ਦੇ ਜਿਹੜੇ ਕਲੀਗਸ ਨੇ ਉਹਨਾਂ ਨੂੰ ਪੁੱਛਦੇ ਅੱਛਾ ਤੁਹਾਡਾ ਮੁੰਡਾ ਜ਼ਿਲ੍ਹਾ ਪ੍ਰਧਾਨ ਬਣ ਗਿਆ ਜੀ ਹਨਾ ਜੀ ਸੋ ਬੜੀ ਖੁਸ਼ੀ ਦੀ ਗੱਲ ਆ ਜਦੋਂ ਸਾਡੇ ਤੁਹਾਡੇ ਮਾਪਿਓ ਦਾ ਜਿਹੜਾ ਸੇਰਾ ਉਹ ਤੁਹਾਡੇ ਕਰਕੇ ਦੇ ਉੱਚਾ ਹੁੰਦਾ ਤੇ ਹੋਰ ਇੱਕ ਪੁੱਤ ਲਈ